ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਡੇ ਦੁਆਰਾ ਚੈਨਲ ਤੇ ਐਡ ਲਗਵਾਈ ਜਾਂਦੀ ਹੈ ਜਾਂ ਫਿਰ ਪਰਿਵਾਰਾਂ ਨੂੰ ਰਿਸ਼ਤੇ ਮੈਚ ਕਰਕੇ ਦਿੱਤੇ ਜਾਂਦੇ ਆ ਜੀ। ਰਿਸ਼ਤਾ ਹੈ ਜੀ ਤਰੇਹਠ ਸੌ ਚੁਤਾਲੀ ਨੰਬਰ ਫਾਈਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਮੁੰਡੇ ਦਾ ਰਿਸ਼ਤਾ ਹੈਗਾ। ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਜੁਲਾਈ ਉੱਨੀ ਸੌ ਛਿਆਨਵੇਂ, ਕੱਦ ਪੰਜ ਗਿਆਰਾਂ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਨਾਲ ਕੰਪਿਊਟਰ ਕੋਰਸ ਤੇ ਜੌਬ ਪ੍ਰਾਈਵੇਟ ਬੈਂਕ 'ਚ, ਸੈਲਰੀ ਵੀਹ ਹਜ਼ਾਰ ਰੁਪਈਆ, ਜ਼ਮੀਨ ਦੋ ਕਿੱਲੇ ਦੋ ਪਲਾਟ ਆ ਇਨ ਸਿਟੀ। ਮੁੰਡਾ ਵਧੀਆ ਸਿੱਖ ਸਰਦਾਰ ਵੈਸ਼ਨੂੰ ਆ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅਠਾਨਵੇਂ ਅੱਠ ਸੌ ਇਕਾਹਠ ਜ਼ੀਰੋ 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 ਪੰਦਰਾਂ। ਅਗਲਾ ਰਿਸ਼ਤਾ ਹੈ ਕੁੜੀ ਦਾ ਜੀ, ਤਿੰਨ ਸੌ ਅਠਾਰਾਂ ਨੰਬਰ ਫਾਈਲ, ਨਾਮ ਦੀਪਾਂਸ਼ੀ ਅਰੋੜਾ, ਡੇਟ ਆਫ ਬਰਥ ਵੀਹ ਨੌ ਉੱਨੀ ਸੌ ਚੁਰਾਨਵੇਂ, place of birth Jalandhar, time of birth ਦੋ ਵੱਜ ਕੇ ਵੀਹ ਏ ਐਮ ਦਾ, ਮੰਗਲੀਕ ਹੈ ਤੇ ਅਨਮੈਰਿਡ ਹੈ। ਹਾਈਟ ਪੰਜ ਫੁੱਟ ਦੋ inch, qualification M C A web designing, father businessman, mother housewife, sibling younger brother ਆ ਜੀ, ਰੈਜ਼ੀਡੈਂਟ ਕਪੂਰਥਲਾ, ਪ੍ਰੈਫਰੈਂਸ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ। ਪਰਿਵਾਰ ਦਾ ਨੰਬਰ ਨੋਟ ਕਰੋ ਨੜਿਨਵੇਂ ਅੱਠ ਸੌ ਸਤਾਸੀ ਪੰਜਾਹ ਜ਼ੀਰੋ ਚੁਤਾਲੀ। ਅਗਲਾ ਰਿਸ਼ਤਾ ਹੈ ਤਿੰਨ ਸੌ ਉੱਨੀ ਨੰਬਰ ਫਾਈਲ, ਕੁੜੀ ਦਾ ਰਿਸ਼ਤਾ ਹੈਗਾ। ਕੁੜੀ ਦੀ ਕਾਸਟ ਹੈ ਕ੍ਰਿਸਚੀਅਨ, ਜ਼ਿਲ੍ਹਾ ਗੁਰਦਾਸਪੁਰ ਤੋਂ ਆ, ਨਾਮ ਸੁਨੀਤਾ, ਉਮਰ ਤੇਤੀ ਸਾਲ, ਪੜ੍ਹਾਈ G N M nursing, M A ਪਾਸ। ਕੁੜੀ ਨੂੰ ਥੋੜ੍ਹੀ ਜਿਹੀ ਪੋਲੀਏ ਦੀ ਪ੍ਰੋਬਲਮ ਹੈ ਲੈਫਟ ਪੈਰ ਵਿੱਚ। ਕੰਮਕਾਰ ਕਰਨ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡਾ ਵਧੀਆ ਨਸ਼ੇ ਪੱਤੇ ਤੋਂ ਰਹਿਤ ਹੋਵੇ ਤੇ ਕੰਮ ਵਧੀਆ ਕਰਦਾ ਹੋਵੇ, ਨਾਲ ਵਧੀਆ ਜੌਬ ਪ੍ਰਾਈਵੇਟ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਨੜਿਨਵੇਂ ਇੱਕ ਸੌ ਚੁਰੰਜਾ ਪੰਤਾਲੀ ਨੌ ਸੌ ਉਨੱਤੀ। ਅਗਲਾ ਕੁੜੀ ਦਾ ਹੀ ਰਿਸ਼ਤਾ ਹੈ ਜੀ, ਤਿੰਨ ਸੌ ਵੀਹ ਨੰਬਰ ਫਾਈਲ, ਜ਼ਿਲ੍ਹਾ ਬਰਨਾਲਾ, ਨਾਮ ਜਸਦੀਪ ਕੌਰ। ਕੁੜੀ ਦੀ ਕਾਸਟ ਆ ਰਵਿਦਾਸੀਏ। ਡੇਟ ਆਫ ਬਰਥ ਆ ਉੱਨੀ ਸੌ ਚੁਰਾਨਵੇਂ, ਪੜ੍ਹਾਈ plus two A N M nursing. Height ਹੈ ਜੀ ਕੁੜੀ ਦੀ ਪੰਜ ਫੁੱਟ ਪੰਜ ਇੰਚ। ਫਾਦਰ ਸਰਨੇਮ ਆ ਰੰਗੇਰ ਰੰਗਰੇ ਤੇ ਪਰਿਵਾਰ 'ਚ ਹੈ ਜੀ ਮਾਤਾ ਪਿਤਾ, ਦੋ ਭਰਾ। ਮੰਗ ਹੈ ਜੀ ਮੁੰਡਾ ਆਰਮੀ 'ਚ ਹੋਵੇ ਤੇ ਵਧੀਆ ਨਸ਼ੇ ਪੱਤੇ ਤੋਂ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਛਿਆਸੀ ਨੌ ਸੌ ਬਾਨਵੇਂ ਪਚਵੰਜਾ ਦੋ ਸੌ ਅਠਾਨਵੇਂ। ਇਸ ਤੋਂ ਬਾਅਦ ਹੋਰ ਵੀ ਰਿਸ਼ਤੇ ਕੁੜੀਆਂ ਦੇ ਹੈ ਜੀ। ਹੁਣ ਅਗਲੇ ਰਿਸ਼ਤੇ ਆ ਮੁੰਡਿਆਂ ਦੇ। ਰਿਸ਼ਤਾ ਹੈ ਜੀ ਤਰੇਹਠ ਸੌ ਪੰਤਾਲੀ ਨੰਬਰ ਫਾਈਲ, ਜ਼ਿਲ੍ਹਾ ਜਲੰਧਰ, ਮੁੰਡੇ ਦੀ ਕਾਸਟ ਅਰੋੜਾ, ਡੇਟ ਆਫ ਬਰਥ ਛੱਬੀ ਦਸ ਦੋ ਹਜ਼ਾਰ ਦਾ ਬੋਰਨ, ਹਾਈਟ ਪੰਜ ਫੁੱਟ ਅੱਠ ਇੰਚ, ਵਧੀਆ ਪੜ੍ਹਾਈ ਕਰੀ ਹੈ। ਟਾਈਮ ਹੈ ਜੀ ਲਿਵਿੰਗ ਇਨ ਕੈਨੇਡਾ, ਤਿੰਨ ਵੱਜ ਕੇ ਚਾਰ ਮਿੰਟ ਦਾ ਟਾਈਮ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਅਨਮੈਰਿਡ। ਫਾਦਰ ਸਾਹਿਬ ਦਾ ਆਪਣਾ ਬਿਜ਼ਨਸ, ਮਦਰ ਹਾਊਸਵਾਈਫ, ਸੈਲਰੀ ਵਧੀਆ ਲੈ ਰਿਹਾ ਹੈਗਾ ਮੁੰਡਾ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਨਸ਼ੇ ਪੱਤੇ ਤੋਂ ਰਹਿਤ ਆ। ਮੰਗ ਕੋਈ ਨਹੀਂ, ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਤੇ ਸਿਆਣੀ ਤੇ ਸਮਝਦਾਰ। ਜੇਕਰ ਲੜਕੀ ਕੈਨੇਡਾ ਦੀ ਪੀਆਰ ਹੋਵੇ ਤਾਂ ਉਸ ਤੋਂ ਵੀ ਵਧੀਆ ਗੱਲ ਹੈ। ਬਾਕੀ ਹੋਰ ਵਧੇਰੇ ਜਾਣਕਾਰੀ ਲਈ ਇੱਕ ਤਾਂ ਪੜ੍ਹਾਈ ਦੀ ਇਨਫੋਰਮੇਸ਼ਨ ਤੇ ਟਾਈਮ ਟਾਈਮਿੰਗ ਦਾ, ਪਰਿਵਾਰ ਤੋਂ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਤੁਸੀਂ। ਪਰਿਵਾਰ ਦਾ ਨੰਬਰ ਡਾਇਰੈਕਟ ਨੋਟ ਕਰੋ ਤੇ ਗੱਲਬਾਤ ਕਰੋ, ਨੜਿਨਵੇਂ ਅੱਠ ਸੌ ਸਤਾਸੀ ਪੂਰਾ ਪੰਜ ਸੌ ਚੁਤਾਲੀ। ਦੁਬਾਰਾ ਫਿਰ double nine double eight seven five double zero double four. ਅਗਲਾ ਰਿਸ਼ਤਾ ਮੁੰਡੇ ਦਾ ਜੀ, ਤਰੇਹਠ ਸੌ ਛਿਆਲੀ ਨੰਬਰ ਫਾਈਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ, ਹਾਈਟ ਛੇ ਫੁੱਟ ਤਿੰਨ ਇੰਚ, ਪੜ੍ਹਾਈ ਬੀਏ ਪਾਸ, ਕੰਮ ਖੇਤੀਬਾੜੀ, ਨਾਲ ਡੈਰੀ ਫਾਰਮ ਨਾਲ ਡੈਰੀ ਫਾਰਮ ਤੇ ਲੱਗਿਆ ਹੈਗਾ ਤੇ ਜ਼ਮੀਨ ਪੰਜ ਕਿੱਲੇ ਆ। ਪਰਿਵਾਰ 'ਚ ਮਾਤਾ ਪਿਤਾ ਤੇ ਦਾਦੀ ਜੀ, ਇੱਕ ਵੱਡੀ ਭੈਣ ਮੈਰਿਡ ਆ। ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ। ਮੰਗ ਕੋਈ ਨਹੀਂ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਕੁੜੀ ਨੂੰ ਘਰ ਦਾ ਕੰਮਕਾਰ ਆਉਂਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅਤੇ ਡਾਇਰੈਕਟ ਗੱਲ ਕਰੋ, ਇਕਿਆਸੀ ਚਾਰ ਸੌ ਅਠਾਹਠ ਅਠਾਹਠ ਨੌ ਸੌ ਇਕਹੱਤਰ। ਅਗਲਾ ਰਿਸ਼ਤਾ ਹੈ ਜੀ ਤਰੇਹਠ ਸੌ ਸੰਤਾਲੀ ਨੰਬਰ ਫਾਈਲ, ਜ਼ਿਲ੍ਹਾ ਫਰੀਦਕੋਟ, ਨਾਮ ਸਿੰਘ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਹੈ ਚਹਿਲ, ਉਮਰ ਵੀਹ ਸੱਤ ਉੱਨੀ ਸੌ ਛਿਆਨਵੇਂ, ਕੱਦ ਹੈ ਛੇ ਫੁੱਟ, ਪੜ੍ਹਾਈ diploma in administration, finance and marketing, study completed in Italy.
ਜੋ ਜੋ tax accounting job tax accounting assistant and truck operator, residence Italy। ਮੰਗ ਕੋਈ ਨਹੀਂ। ਵਧੀਆ ਘਰ ਇੱਕ ਬਣਿਆ, ਇੱਕ ਨਵੀਂ ਕੋਠੀ ਤਿਆਰ ਹੋ ਰਹੀ ਹੈ, ਵਧੀਆ ਜ਼ਮੀਨ। ਕੁੜੀ ਇੰਡੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਇੰਡੀਆ ਤੋਂ ਰਿਸ਼ਤਾ ਲੈਣਾ ਜੀ ਜਾਂ ਫਿਰ ਇਟਲੀ ਤੋਂ ਹੋਵੇ ਲੜਕੀ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਉਨਤਾਲੀ ਚੌਂਤੀ ਪੈਂਹਠ ਗਿਆਰਾਂ ਪਚਾਨਵੇਂ ਇਕਾਹਠ। ਦੁਬਾਰਾ ਫੇਰ, ਪਲੱਸ ਤਿੰਨ ਨੌਂ ਤਿੰਨ ਚਾਰ ਛੇ ਪੰਜ ਇੱਕ ਇੱਕ ਨੌਂ ਪੰਜ ਛੇ ਇੱਕ। ਬਹੁਤ ਵਧੀਆ ਪਰਿਵਾਰ ਤੋਂ ਇਹ ਮੁੰਡੇ ਦਾ ਰਿਸ਼ਤਾ ਹੈਗਾ ਜੀ। ਆਪਣੇ ਕੋਲ ਘਰ ਦੀਆਂ ਵੀਡੀਓ ਵੀ ਆਈਆਂ ਹੋਈਆਂ ਹੈਗੀਆਂ। ਪਰਿਵਾਰ ਨਾਲ ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ ਵਧੇਰੇ ਜਾਣਕਾਰੀ ਲਈ। ਅਗਲੇ ਰਿਸ਼ਤੇ ਹੈ ਜੀ ਕੁੜੀਆਂ ਦੇ, ਜ਼ਿਲ੍ਹਾ ਕਪੂਰਥਲਾ, ਨਾਮ ਰਮਨਦੀਪ ਕੌਰ, ਕਾਸਟ ਮਜਬੀ ਸਿੱਖ, ਫਾਈਲ ਨੰਬਰ ਹੈ ਤਿੰਨ ਸੌ ਇੱਕੀ, ਗੋਤ ਅਡਵਾਲ, ਉਮਰ ਅਠਾਈ ਸਾਲ, ਕੱਦ ਪੰਜ ਤਿੰਨ, ਪੜ੍ਹਾਈ plus two plus diploma in dress designing designer ਤਿੰਨ ਸਾਲ ਦਾ, I T I stitching, ਇੱਕ brother in army, father is farmer, ਜ਼ਮੀਨ ਟੋਟਲ ਛੇ ਕਿੱਲੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ ਅਤੇ ਵਧੀਆ ਪਰਿਵਾਰ ਹੋਵੇ, ਕੰਮਕਾਰ ਵਧੀਆ ਕਰਦਾ ਹੋਵੇ ਮੁੰਡਾ। ਪਰਿਵਾਰ ਦਾ ਨੰਬਰ ਨੋਟ ਕਰੋ, ਸੱਤਰ ਅੱਠ ਸੌ ਇਕਹੱਤਰ ਅਠਾਈ ਦੋ ਸੌ ਚੁਰਾਨਵੇਂ। ਇਹ ਸੀ ਜੀ ਤਿੰਨ ਸੌ ਇੱਕ ਤਿੰਨ ਸੌ ਇੱਕੀ ਨੰਬਰ ਫਾਈਲ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ ਤਿੰਨ ਸੌ ਬਾਈ ਨੰਬਰ ਫਾਈਲ ਦਾ ਰਿਸ਼ਤਾ, ਜ਼ਿਲ੍ਹਾ ਹੁਸ਼ਿਆਰਪੁਰ, ਨਾਮ ਸਪਨਾ ਕੁਮਾਰੀ, ਡੇਟ ਆਫ ਬਰਥ ਤਿੰਨ ਅਕਤੂਬਰ ਉੱਨੀ ਸੌ ਇਕਾਨਵੇਂ, ਟਾਈਮ ਗਿਆਰਾਂ ਵੱਜ ਕੇ ਪਚਵੰਜਾ ਏ ਐਮ, ਲੁਧਿਆਣੇ ਦਾ ਬੋਰਨ, ਪੜ੍ਹਾਈ ਪਲੱਸ ਟੂ, D C A, height ਪੰਜ ਤਿੰਨ, ਕਾਸਟ ਹੈ ਜੱਟ ਜਨਰਲ। ਮੁੰਡਾ ਵਧੀਆ ਜੌਬ ਕਰਦਾ ਹੋਵੇ ਅਤੇ ਪਰਿਵਾਰ ਵਧੀਆ ਹੋਵੇ ਤੇ ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਨੱਬੇ ਚਾਰ ਸੌ ਦਸ ਜ਼ੀਰੋ ਅਠੱਤਰ ਇਕਾਹਠ। ਅਗਲਾ ਰਿਸ਼ਤਾ ਆਇਆ ਜੀ ਤਿੰਨ ਸੌ ਬਾਈ ਨੰਬਰ ਫਾਈਲ, ਜ਼ਿਲ੍ਹਾ ਲੁਧਿਆਣਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਸੱਤ ਦੋ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਸੱਤ, ਪੜ੍ਹਾਈ diploma of language department, driving licence ਵੀ ਹੈ ਤੇ red passport holder, living in Italy, ਵੀਹ ਸਾਲ ਤੋਂ ਰਹਿ ਰਹੇ ਆ ਇਟਲੀ 'ਚ, ਜੌਬ ਬਾਇਓਮੈਡੀਕਲ, ਸੈਲਰੀ ਦੋ ਲੱਖ, father working, mother housewife, brother unmarried। ਕੁੜੀ ਬਹੁਤ ਸੋਹਣੀ ਸੁਨੱਖੀ ਆ। ਮੰਗ ਹੈ ਜੀ ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਤੇ ਨਸ਼ੇ ਪੱਤੇ ਤੋਂ ਰਹਿਤ ਹੋਵੇ, ਜ਼ਮੀਨ ਨਾਲ ਪੰਜ ਕਿੱਲੇ ਤੋਂ ਉੱਪਰ ਹੋਵੇ। ਮੁੰਡਾ ਚਾਹੇ ਕਿਸੇ ਵੀ ਕੰਟਰੀ ਦਾ ਹੋਵੇ, ਪੀਆਰ, ਚਾਹੇ ਪੰਜਾਬ ਤੋਂ ਵੀ ਹੋਵੇ, ਵਧੀਆ ਪਰਿਵਾਰ ਹੋਵੇ, ਮਿਲਵਰਤਨ ਅਨੁਸਾਰ ਤੇ ਸੋਹਣਾ ਹੋਵੇ ਮੁੰਡਾ।
ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਸੀ ਜੀ ਕੁੜੀ ਦਾ। ਦੋ ਤਿੰਨ ਸੌ ਬਾਈ ਨੰਬਰ ਫਾਈਲ ਕਹਿ ਕੇ ਇਹ ਕੁੜੀ ਦਾ ਰਿਸ਼ਤਾ ਤੁਸੀਂ ਲੈਣਾਗਾ। ਅਗਲਾ ਰਿਸ਼ਤਾ ਆਇਆ ਤਿੰਨ ਸੌ ਤੇਈ ਨੰਬਰ ਫਾਈਲ, ਰਿਸ਼ਤਾ ਨਾਮ ਪੂਨਮ, ਜ਼ਿਲ੍ਹਾ ਪਟਿਆਲਾ, caste S C, date of birth ਪੰਜ ਅੱਠ ਉੱਨੀ ਸੌ ਅਠਾਨਵੇਂ, ਕੱਦ ਪੰਜ ਦੋ, ਪੜ੍ਹਾਈ B C A and M S C I T, graduation ਨਾਲ post graduation both completed, Punjabi University, correspondence occupation counsellor, father work electrician ਤੇ mother ASHA work, sibling one younger brother, one elder brother। ਕੁੜੀ ਸਰਕਾਰੀ ਨੌਕਰੀ ਕਰਦੀ ਆ। ਮੰਗ ਹੈ ਜੀ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ, ਕਾਸਟ ਐਸਸੀ ਹੀ ਹੋਵੇ ਮੁੰਡੇ ਦੀ, ਕੁੜੀ ਦੀ ਕਾਸਟ ਐਸਸੀ ਹੈ ਤੇ ਜ਼ਿਲ੍ਹਾ ਪਟਿਆਲੇ ਤੋਂ ਹੀ ਰਿਸ਼ਤਾ ਹੋਵੇ, ਮੁੰਡਾ ਗਵਰਨਮੈਂਟ ਲੱਗਿਆ ਹੋਵੇ ਤੇ ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਸੀ। ਤਿੰਨ ਸੌ ਚੌਵੀ ਨੰਬਰ ਫਾਈਲ ਕਹਿ ਕੇ ਇਹ ਰਿਸ਼ਤਾ ਤੁਸੀਂ ਲੈਣਾਗਾ ਜੀ। ਅਗਲਾ ਰਿਸ਼ਤਾ ਆਇਆ ਤਿੰਨ ਸੌ ਪੱਚੀ ਨੰਬਰ ਫਾਈਲ, ਰਿਸ਼ਤਾ ਜ਼ਿਲ੍ਹਾ ਬਠਿੰਡਾ, ਰਾਮਾ ਮੰਡੀ ਏਰੀਆ, ਜੱਟ ਸਿੱਖ ਲੜਕੀ ਢਿੱਲੋਂ ਅਤੇ ਇੱਕ ਭੈਣ ਵਿਆਹੀ ਹੈ ਅਤੇ ਇੱਕ ਭਰਾ ਹੈ ਤੇ ਆਪਦੇ ਕੋਲ ਜ਼ਮੀਨ ਬਾਰਾਂ ਕਿੱਲੇ ਤੇ ਮਾਤਾ ਤੇ ਪਿਤਾ ਤੇ ਵਾਹੀ ਆਪ ਹੀ ਕਰਦੇ ਹਨ। ਪੜ੍ਹਾਈ B C A, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਤਿੰਨ ਪਲੱਸ, ਬਿਆਸ ਰਾਧਾ ਸੁਆਮੀ, ਏਰੀਏ ਦਾ ਕੋਈ ਬੰਧਨ ਨਹੀਂ। ਮੰਗ ਹੈ ਲੜਕਾ ਸੋਹਣਾ ਅਤੇ ਪੜ੍ਹਾਈ ਚੰਗੀ ਹੋਵੇ ਤੇ ਜ਼ਮੀਨ ਅੱਠ ਕਿੱਲਿਆਂ ਤੋਂ ਉੱਪਰ ਹੋਵੇ ਤੇ ਵੈਸ਼ਨੂੰ ਹੋਵੇ ਅਤੇ ਰਾਧਾ ਸੁਆਮੀ ਸਤਸੰਗੀਆਂ ਨੂੰ ਪਹਿਲ। ਅਗਲਾ ਰਿਸ਼ਤਾ ਆਇਆ ਤਿੰਨ ਸੌ ਛੱਬੀ ਨੰਬਰ ਫਾਈਲ, ਅਬੋਹਰ ਜੱਟ ਸਿੱਖ ਸਿੱਧੂ ਲੜਕੀ, ਕੈਨੇਡਾ ਵਰਕ ਪਰਮਿਟ ਤੇ ਆ ਤੇ ਦੋ ਭਰਾ ਕੁਆਰੇ ਆ ਅਤੇ ਇੱਕ ਵੱਡਾ ਭਰਾ ਗਾ ਤੇ ਛੋਟਾ ਇੱਕ ਹੈ ਤੇ ਮਾਤਾ ਤੇ ਪਿਤਾ ਤੇ ਪਿਤਾ ਮੁਲਾਜ਼ਮ ਹੈ, ਆਪਦੇ ਕੋਲ ਜ਼ਮੀਨ ਦਸ ਕਿੱਲੇ। ਡੇਟ ਆਫ ਬਰਥ ਆ ਕੁੜੀ ਦਾ ਇੱਕ ਅੱਠ ਦੋ ਹਜ਼ਾਰ ਤਿੰਨ ਦਾ ਬੋਰਨ, ਕਾਲਜ ਆ ਹਸਨ, ਕੱਦ ਪੰਜ ਫੁੱਟ ਸੱਤ ਪਲੱਸ, ਕੋਰਸ ਹੈ ਟੂਰਿਜ਼ਮ। ਮੰਗ ਹੈ ਜੀ ਲੜਕਾ ਸੋਹਣਾ ਤੇ ਪੜ੍ਹਾਈ ਚੰਗੀ ਹੋਵੇ ਤੇ ਕੈਨੇਡਾ ਜਾਣ ਦਾ ਚਾਹਵਾਨ ਹੋਵੇ ਤੇ ਫਾਈਲ ਖਰਚਾ ਪੱਚੀ ਲੱਖ ਵਾਪਸ ਕਰਦਾ ਹੋਵੇ ਤੇ ਜ਼ਮੀਨ ਪੰਜ ਕਿੱਲਿਆਂ ਤੋਂ ਉੱਪਰ ਹੋਵੇ। ਬਠਿੰਡਾ marriage bureau ਵਾਲਿਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਇਹ ਲਾਸਟ ਵਾਲੇ ਤਿੰਨ ਰਿਸ਼ਤੇ ਲੈਣ ਲਈ ਜੀ। ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ ਇੱਕ ਇੰਚ, ਗੋਤ ਸੰਧੂ, ਪੜ੍ਹਾਈ ਪਲੱਸ ਟੂ ਪਾਸ, Canada P R ਹੈ ਮੁੰਡਾ। ਮੁੰਡਾ ਸਿੰਗਰ ਅਤੇ ਰੈਪਰ ਹੈ। ਜ਼ਮੀਨ ਸਾਢੇ ਸੱਤ ਕਿੱਲੇ, ਪਿੰਡ ਆਪਣਾ ਮਕਾਨ, ਮਾਤਾ housewife, father A S I Punjab police, ਇੱਕ ਭੈਣ ਕੈਨੇਡਾ, ਸੋਲਾਂ ਸਾਲ ਤੋਂ ਜਲੰਧਰ ਆਪਣੀ ਕੋਠੀ, ਦੋ ਪਲਾਟ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦੀ ਪੜ੍ਹਾਈ ਬੀਐਸਸੀ ਨਰਸਿੰਗ ਚ ਹੋਵੇ, ਵਧੀਆ ਸੋਹਣੀ ਸੁਨੱਖੀ ਹੋਵੇ, ਹਾਈਟ ਪੰਜ ਫੁੱਟ ਛੇ ਇੰਚ ਤੱਕ ਹੋਵੇ ਜ਼ਰੂਰ।
ਬਹੁਤ ਵਧੀਆ ਪਰਿਵਾਰਾਂ ਤੋਂ ਇਹ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਆ। ਜੇਕਰ ਕਿਸੇ ਨੂੰ ਐਡ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਸੁਣਨ 'ਚ, ਤਾਂ ਫਿਰ ਉਹ ਸਾਡੇ ਤੋਂ ਕੁੜੀ ਵਾਲਿਆਂ ਦਾ ਤੇ ਮੁੰਡੇ ਵਾਲਿਆਂ ਦਾ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ, ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੇ ਲਈ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਧੰਨਵਾਦ ਜੀ।